ਬੋਲੇ ਸੋ ਨਿਹਾਲ।
Safar e Shahadat.
ਸੋਨੇ ਦੀਆਂ ਮੋਹਰਾਂ ਦੀ ਥੈਲੀ ਚੋਰੀ ਕਰਦੇ ਸਾਰ ਹੀ ਗੰਗੂ ਦੇ ਤੇਵਰ ਬਦਲ ਗਏ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਦੇ ਹੱਥਾਂ ਦੇ ਵਿੱਚ ਤੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਗਈਆਂ ਤੇ ਉਹਨਾਂ ਨੂੰ ਪੈਦਲ ਤੁਰਾਇਆ ਗਿਆ। ਤੁਸੀਂ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖੋ, ਨਾ ਇਹਨਾਂ ਨੂੰ ਉੱਪਰ ਲੈਣ ਲਈ ਕੁਝ ਦਿੱਤਾ ਜਾਵੇ ਤੇ ਨਾ ਹੀ ਇਹਨਾਂ ਨੂੰ ਥੱਲੇ ਵਿਛਾਉਣ ਲਈ ਕੁਝ ਦਿੱਤਾ ਜਾਵੇ।
Safar e Shahadat.
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰੇ ਸ਼ਹਾਦਤ, ਜਿਸ ਦੇ ਪਿਛਲੇ ਪ੍ਰਕਰਨਾਂ ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਦਾ ਕਿਲਾ ਛੱਡਣਾ, ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਤੇ ਚਮਕੌਰ ਦੀ ਜੰਗ, ਇਹ ਸਾਰੇ ਇਤਿਹਾਸ ਦੀ ਸਾਂਝ ਪਾ ਚੁੱਕੇ ਹਾਂ। ਸਫਰੇ ਸ਼ਹਾਦਤ ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦਾ ਜਦੋਂ ਸਰਸਾ ਨਦੀ ਦੇ ਕੰਢੇ ਤੇ ਆਪਣੇ ਪਰਿਵਾਰ ਤੋਂ ਵਿਛੋੜਾ ਹੋਇਆ ਤਾਂ ਉਸ ਤੋਂ ਬਾਅਦ ਉਹ ਕਿੱਥੇ ਗਏ, ਉਹਨਾਂ ਨੂੰ ਕੀ ਕੀ ਔਕੜਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਇੰਨੀ ਛੋਟੀ ਉਮਰ ਦੇ ਵਿੱਚ ਸਿੱਖੀ ਸਿਦਕ ਦਾ ਉਹ ਇਮਤਿਹਾਨ ਦਿੱਤਾ ਜਿਸ ਦੀ ਮਿਸਾਲ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ, ਜਿਨ੍ਹਾਂ ਦੀ ਉਸ ਸਮੇਂ ਉਮਰ ਸਿਰਫ 9 ਤੇ 7 ਸਾਲ ਦੀ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਪਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸਰਸਾ ਪਾਰ ਨਾ ਕਰ ਸਕੇ ਤੇ ਖਾਲਸੇ ਦੇ ਕਾਫਲੇ ਤੋਂ ਵਿਛੜ ਗਏ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਦੇ ਅਨੰਦਪੁਰ ਵਾਲੇ ਪਾਸੇ ਹੀ ਨਦੀ ਦੇ ਨਾਲ-ਨਾਲ ਚੱਲਣ ਲੱਗੇ। ਛੋਟੇ ਸਾਹਿਬਜ਼ਾਦੇ ਮਾਤਾ ਜੀ ਤੋਂ ਲਗਾਤਾਰ ਸਵਾਲ ਪੁੱਛ ਰਹੇ ਸੀ ਕਿ ਮਾਤਾ ਜੀ, ਅਸੀਂ ਹੁਣ ਕਿੱਧਰ ਜਾ ਰਹੇ ਹਾਂ? ਪਿਤਾ ਜੀ ਕਿੱਧਰ ਚਲੇ ਗਏ? ਸਾਡੇ ਜਾਨ ਤੋਂ ਪਿਆਰੇ ਵੱਡੇ ਭਰਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਸਾਨੂੰ ਛੱਡ ਕੇ ਕਿੱਥੇ ਚਲੇ ਗਏ? ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਨਿਗਾਹ ਬਾਰ-ਬਾਰ ਇੱਧਰ-ਉੱਧਰ ਵੱਲ ਦੇਖ ਰਹੀ ਸੀ ਕਿ ਕਿਤੇ ਉਹਨਾਂ ਨੂੰ ਕੋਈ ਸਿੰਘ ਦਿਖ ਜਾਵੇ, ਖਾਲਸੇ ਦਾ ਕਾਫਲਾ ਮਿਲ ਜਾਵੇ, ਪਰ ਅਜਿਹਾ ਨਹੀਂ ਹੋਇਆ। ਇੱਧਰ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਦਿਲਾਸਾ ਦੇ ਰਹੇ ਸੀ ਤੇ ਕਹਿ ਰਹੇ ਸੀ ਕਿ ਅਸੀਂ ਦੁਸ਼ਮਣ ਨੂੰ ਚਕਮਾ ਦੇ ਕੇ ਅਲੱਗ-ਅਲੱਗ ਰਸਤੇ ਤੇ ਤੁਰੇ ਹਾਂ, ਜਦੋਂ ਸਹੀ ਵੇਲਾ ਆਏਗਾ ਤਾਂ ਅਸੀਂ ਫਿਰ ਤੋਂ ਇਕੱਠੇ ਹੋ ਜਾਵਾਂਗੇ। ਪਰ ਛੋਟੇ ਸਾਹਿਬਜ਼ਾਦਿਆਂ ਦੀ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਤੇ ਵੱਡੇ ਸਾਹਿਬਜ਼ਾਦਿਆਂ ਤੋਂ ਨਾਰਾਜ਼ਗੀ ਲਗਾਤਾਰ ਵੱਧਦੀ ਜਾ ਰਹੀ ਸੀ, ਕਿਉਂਕਿ ਜਿਨ੍ਹਾਂ ਬਿਨਾਂ ਉਹ ਇੱਕ ਪਲ ਵੀ ਨਹੀਂ ਰਹਿ ਸਕਦੇ ਸੀ, ਉਹ ਅੱਜ ਉਹਨਾਂ ਤੋਂ ਦੂਰ ਸੀ।
ਛੋਟੇ ਸਾਹਿਬਜ਼ਾਦਿਆਂ ਦੀ ਇਸ ਨਾਰਾਜ਼ਗੀ ਨੂੰ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਜੀ ਨੇ ਆਪਣੀ ਲਿਖਤ ਸ਼ਹੀਦਾਨੇ ਵਫਾ ਦੇ ਵਿੱਚ ਬਾਖੂਬੀ ਬਿਆਨ ਕੀਤਾ ਹੈ। जब रन अजीत जीत के तशरीफ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, माता कभी पिता कभी भाई मनाएंगे, हमें गले लगा के कहेंगे वो बार बार, मान जाओ लेकिन हम नहीं मानेंगे जिनहार, इकरार लेंगे सबसे भुलाना ना फिर कभी, बारे दिगर बिछड़ के सताना ना फिर कभी, हमको अकेले छोड़ के जाना ना फिर कभी, कह देते हैं यूं हमको रुलाना ना फिर कभी। ਇੱਧਰ ਮਾਤਾ ਗੁਜਰੀ ਜੀ ਨੂੰ ਇਹ ਫਿਕਰ ਸਤਾ ਰਿਹਾ ਸੀ ਕਿ ਇੱਕ ਤਾਂ ਰਸਤਾ ਬਹੁਤ ਕਠਿਨ ਹੈ, ਸੁਨਸਾਨ ਵੀ ਆ, ਉੱਪਰੋਂ ਚਾਰੇ ਪਾਸੇ ਮੁਗਲ ਸਿਪਾਹੀ ਤੇ ਪਹਾੜੀ ਫੌਜਾਂ ਥਾਂ ਥਾਂ ਤੇ ਉਹਨਾਂ ਨੂੰ ਲੱਭ ਰਹੀਆਂ ਨੇ। ਮੈਂ ਤੇ ਮੇਰੇ ਨਾਲ ਇਹ ਦੋਨੋਂ ਸਾਹਿਬਜ਼ਾਦੇ ਹੀ ਨੇ, ਸਾਡੇ ਨਾਲ ਕੋਈ ਸਿੰਘ ਵੀ ਨਹੀਂ ਹੈ। ਮਾਤਾ ਗੁਜਰੀ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬਾਰ-ਬਾਰ ਅਰਦਾਸ ਕਰ ਰਹੀ ਸੀ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸੱਚੇ ਪਾਤਸ਼ਾਹ ਜੀਓ, ਇੱਕ ਵਾਰ ਪਹਿਲਾਂ ਵੀ ਤੁਸੀਂ ਮੇਰਾ ਸਬਰ ਪਰਖਿਆ ਸੀ, ਜਿਸ ਸਮੇਂ ਮੇਰੇ ਪਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਕੌਮ ਦੀ ਰੱਖਿਆ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ, ਤੇ ਅੱਜ ਵੀ ਤੁਸੀਂ ਮੇਰਾ ਸਬਰ ਪਰਖ ਰਹੇ ਹੋ। ਇਹ ਦੋਵੇਂ ਬੱਚੇ ਮੇਰੇ ਫਰਜ਼ੰਦ ਤੇ ਦੋ ਜਹਾਨ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨੇ। ਇਹ ਦੋਵੇਂ ਮੇਰੀ ਬਹੂ ਤੇ ਮੇਰੇ ਫਰਜ਼ੰਦ ਦੀ ਅਮਾਨਤ ਨੇ। ਮਿਹਰ ਕਰਨਾ, ਹਰ ਮੁਸ਼ਕਲ ਪੈਂਡੇ ਦੇ ਵਿੱਚ ਸਾਡੀ ਸਹਾਇਤਾ ਕਰਨੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਸੱਤ ਪੋਹ ਨੂੰ ਤੁਰੇ ਜਾ ਰਹੇ ਸੀ। ਸਰਸਾ ਤੇ ਸਤਲੁਜ ਦੇ ਸਾਂਝੇ ਕਿਨਾਰੇ ਤੇ ਇੱਕ ਪੱਤਨ ਸੀ। ਸਰਸਾ ਪਾਰ ਕਰਨ ਤੋਂ ਬਾਅਦ ਮਾਤਾ ਜੀ ਇਸ ਸਾਂਝੇ ਕਿਨਾਰੇ ਤੇ ਵਸੇ ਪਿੰਡ ਚੱਕ ਢੇਰਾ ਆ ਗਏ। ਉੱਥੇ ਮਾਤਾ ਜੀ ਨੇ ਇੱਕ ਕੁਟੀਆ ਵੇਖੀ। ਉੱਥੇ ਕੁੰਮਾ ਮਾਸ਼ਕੀ ਨਾਂ ਦਾ ਇੱਕ ਵਿਅਕਤੀ ਰਹਿੰਦਾ ਸੀ, ਜੋ ਕਿ ਮਲਾਹ ਦਾ ਕੰਮ ਕਰਦਾ ਸੀ। ਉਹ ਲੋਕਾਂ ਨੂੰ ਇਸ ਪਾਰ ਤੋਂ ਉਸ ਪਾਰ ਤੇ ਉਸ ਪਾਰ ਤੋਂ ਇਸ ਪਾਰ ਲੈ ਕੇ ਆਉਣ ਦਾ ਕੰਮ ਕਰਦਾ ਸੀ। ਇਹੀ ਉਸ ਦੀ ਕਿਰਤ ਸੀ। ਉਹ ਇੱਕ ਰੱਬੀ ਰੂਹ ਸੀ। ਉਸਨੇ ਜਦ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੇਖਿਆ ਤਾਂ ਉਸਨੇ ਜਾਣ ਲਿਆ ਕਿ ਇਹ ਕੌਣ ਨੇ। ਉਸਨੇ ਆਪਣੇ ਧੰਨ ਭਾਗ ਜਾਣੇ ਤੇ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਆਪਣੀ ਕੁਟੀਆ ਦੇ ਵਿੱਚ ਨਿਵਾਸ ਦਿੱਤਾ। ਉਹ ਬਹੁਤ ਹੀ ਗਰੀਬ ਸੀ। ਜਿਸ ਕੁਟੀਆ ਵਿੱਚ ਉਹ ਰਹਿੰਦਾ ਸੀ, ਉਹ ਕੁਟੀਆ ਵੀ ਕਾਨਿਆਂ ਦੀ ਬਣੀ ਹੋਈ ਸੀ।
ਆਪਣੀ ਕਿਰਤ ਕਮਾਈ ਚੋਂ ਜੇ ਉਸ ਨੂੰ ਭੋਜਨ ਨਸੀਬ ਹੁੰਦਾ ਤਾਂ ਉਹ ਭੋਜਨ ਕਰ ਲੈਂਦਾ, ਨਹੀਂ ਤਾਂ ਇਸ ਵਿੱਚ ਵੀ ਰੱਬ ਦੀ ਰਜ਼ਾ ਜਾਣ ਕੇ ਭੁੱਖਾ ਹੀ ਸੋ ਜਾਂਦਾ, ਪਰ ਰੱਬ ਦਾ ਸਦਾ ਸ਼ੁਕਰਾਨਾ ਕਰਦਾ ਰਹਿੰਦਾ। ਉਸ ਦਿਨ ਮਾਤਾ ਗੁਜਰੀ ਜੀ ਤੇ ਬੱਚੇ ਭੁੱਖਣ ਭਾਣੇ ਸੀ। ਇਸ ਲਈ ਕੁੰਮਾ ਮਾਸ਼ਕੀ ਨੇ ਨਜ਼ਦੀਕ ਹੀ ਰਹਿੰਦੀ ਇੱਕ ਬੀਬੀ ਲక్ష్ਮੀ ਨੂੰ ਇਹ ਸੇਵਾ ਲਾਈ ਕਿ ਉਹ ਮਾਤਾ ਜੀ ਲਈ ਤੇ ਛੋਟੇ ਬੱਚਿਆਂ ਦੇ ਲਈ ਪ੍ਰਸ਼ਾਦਾ ਪਾਣੀ ਤਿਆਰ ਕਰੇ। ਉਸਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਮਾਤਾ ਜੀ ਤੇ ਛੋਟੇ ਬੱਚਿਆਂ ਨੂੰ ਇਹ ਪ੍ਰਸ਼ਾਦਾ ਛਕਾਇਆ। ਇਹ 7 ਪੋਹ ਦੀ ਰਾਤ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਇਸ ਕੁੰਮਾ ਮਾਸ਼ਕੀ ਦੀ ਛੰਨ ਦੇ ਵਿੱਚ ਹੀ ਕੱਟੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਛੰਨ ਦੇ ਅੰਦਰ ਸੋ ਗਏ ਤੇ ਕੁੰਮਾ ਮਾਸ਼ਕੀ ਉਸ ਰਾਤ ਛੰਨ ਦੇ ਬਾਹਰ ਸੁੱਤਾ। 8 ਪੋਹ ਦੀ ਸਵੇਰ ਹੋਈ। ਸਵੇਰੇ ਜਦੋਂ ਬੀਬੀ ਲక్ష్ਮੀ ਬ੍ਰਾਹਮਣੀ, ਜੋ ਮਾਤਾ ਜੀ ਤੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਆਈ ਸੀ, ਤਾਂ ਮਾਤਾ ਗੁਜਰੀ ਜੀ ਨੇ ਕੁੰਮਾ ਮਾਸ਼ਕੀ ਤੇ ਬੀਬੀ ਲక్ష్ਮੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਦੇ ਕੋਲ ਜਿਹੜੀ ਇੱਕ ਸੋਨੇ ਦੀ ਮੋਹਰਾਂ ਦੀ ਥੈਲੀ ਸੀ, ਉਸ ਦੇ ਵਿੱਚੋਂ ਕੁਝ ਮੋਹਰਾਂ ਕੱਢੀਆਂ ਤੇ ਬੀਬੀ ਲక్ష్ਮੀ ਤੇ ਕੁੰਮਾ ਮਾਸ਼ਕੀ ਜੀ ਨੂੰ ਦਿੱਤੀਆਂ। ਕੁੰਮਾ ਮਾਸ਼ਕੀ ਨੇ ਗੰਗੂ ਰਸੋਈਏ ਨੂੰ ਸੁਨੇਹਾ ਭਜਵਾ ਦਿੱਤਾ ਸੀ। 8 ਪੋਹ ਦੀ ਸਵੇਰ ਨੂੰ ਗੰਗੂ ਰਸੋਈਆ ਮਾਤਾ ਗੁਜਰੀ ਜੀ ਨੂੰ ਲੈਣ ਲਈ ਆਇਆ। ਉਸ ਦਾ ਈਮਾਨ ਮਾਤਾ ਗੁਜਰੀ ਜੀ ਦੇ ਹੱਥ ਉਹ ਸੋਨਿਆਂ ਦੀਆਂ ਮੋਹਰਾਂ ਦੀ ਥੈਲੀ ਵੇਖ ਕੇ ਡੋਲ ਗਿਆ। ਮਾਤਾ ਗੁਜਰੀ ਜੀ ਚਾਹੁੰਦੇ ਸੀ ਕਿ ਉਹ ਰੋਪੜ ਵੱਲ ਜਾਣ, ਕਿਉਂਕਿ ਉਹਨਾਂ ਨੂੰ ਸੀ ਕਿ ਰੋਪੜ ਵੱਲ ਉਹਨਾਂ ਨੂੰ ਸਿੰਘ ਮਿਲ ਜਾਣਗੇ। ਰੋਪੜ ਵੱਲ ਗੁਰੂ ਸਾਹਿਬ ਦੇ ਕਾਫੀ ਮੁਰੀਦ ਰਹਿੰਦੇ ਨੇ, ਇਸ ਤਰ੍ਹਾਂ ਉਹ ਆਪਣੇ ਪਰਿਵਾਰ ਨੂੰ ਦੁਬਾਰਾ ਮਿਲ ਸਕਦੇ ਨੇ। ਪਰ ਗੰਗੂ ਦੇ ਮਨ ਦੇ ਵਿੱਚ ਲਾਲਚ ਚੱਲ ਰਿਹਾ ਸੀ, ਇਸ ਲਈ ਉਸਨੇ ਕਿਹਾ ਕਿ ਰੋਪੜ ਵਾਲਾ ਏਰੀਆ ਖਤਰੇ ਤੋਂ ਖਾਲੀ ਨਹੀਂ ਹੈ, ਤੁਸੀਂ ਮੇਰੇ ਪਿੰਡ ਚੱਲੋ, ਹਾਲਾਤ ਠੀਕ ਹੋਣ ਤੇ ਮੈਂ ਗੁਰੂ ਸਾਹਿਬ ਨੂੰ ਲੱਭ ਕੇ ਤੁਹਾਨੂੰ ਉਹਨਾਂ ਕੋਲ ਲੈ ਜਾਵਾਂਗਾ। 8 ਪੋਹ ਨੂੰ ਸਾਰਾ ਦਿਨ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਤੁਰ ਕੇ ਸਫ਼ਰ ਕੀਤਾ ਤੇ ਮੁਗਲਾਂ ਤੇ ਪਠਾਣਾਂ ਤੋਂ ਬਚਦੇ ਬਚਾਉਂਦੇ ਗੰਗੂ ਦੇ ਪਿੰਡ ਸਹੇੜੀ ਪਹੁੰਚੇ। ਗੰਗੂ ਨੇ ਰਾਤ ਨੂੰ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਖਾਣਾ ਪਾਣੀ ਦਿੱਤਾ, ਜੋ ਕਿ ਖਾਣ ਦੇ ਲਾਇਕ ਨਹੀਂ ਸੀ। ਉਸਨੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੌਣ ਲਈ ਕਿਹਾ, ਕਿਉਂਕਿ ਉਸਦੇ ਮਨ ਦੇ ਵਿੱਚ ਚੱਲ ਰਿਹਾ ਸੀ ਕਿ ਜਦੋਂ ਹੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਸੌਣਗੇ ਤਾਂ ਮੈਂ ਉਹਨਾਂ ਦੇ ਸੋਨੇ ਦੀ ਮੋਹਰਾਂ ਦੀ ਥੈਲੀ ਨੂੰ ਚੋਰੀ ਕਰ ਲਵਾਂਗਾ, ਤੇ ਉਸਨੇ ਅਜਿਹਾ ਹੀ ਕੀਤਾ। ਪਰ ਮਾਤਾ ਗੁਜਰੀ ਜੀ ਨੇ ਗੰਗੂ ਨੂੰ ਇਹ ਸਭ ਕੁਝ ਕਰਦੇ ਵੇਖ ਲਿਆ ਸੀ।
ਅਗਲੇ ਦਿਨ 9 ਪੋਹ ਨੂੰ ਮਾਤਾ ਜੀ ਨੇ ਕਿਹਾ ਕਿ ਚੰਗਾ ਹੋਇਆ ਗੰਗੂ, ਤੂੰ ਪਹਿਲਾਂ ਹੀ ਇਹ ਸੋਨੇ ਦੀ ਮੋਹਰਾਂ ਦੀ ਥੈਲੀ ਨੂੰ ਸਹੀ ਜਗ੍ਹਾ ਤੇ ਰੱਖ ਦਿੱਤਾ, ਨਹੀਂ ਤਾਂ ਧਨ ਦਾ ਕੀ ਵਸਾਹ, ਕਦ ਚੋਰੀ ਹੋ ਜਾਵੇ। ਇਹ ਸਭ ਸੁਣ ਕੇ ਗੰਗੂ ਹੈਰਾਨ ਹੋਇਆ ਤੇ ਉਹ ਸਾਫ਼ ਹੀ ਮੁੱਕਰ ਗਿਆ ਕਿ ਉਸਨੇ ਇਹ ਮੋਹਰਾਂ ਦੀ ਥੈਲੀ ਚੱਕੀ ਆ। ਸਗੋਂ ਮਾਤਾ ਜੀ ਨੂੰ ਔਖਾ ਹੋ ਕੇ ਕਹਿਣ ਲੱਗਾ ਕਿ ਇੱਕ ਤਾਂ ਤੁਸੀਂ ਹਕੂਮਤ ਦੇ ਬਾਗੀ ਹੋ, ਤੁਹਾਨੂੰ ਥਾਂ ਥਾਂ ਤੇ ਮੁਗਲ ਤੇ ਪਹਾੜੀ ਫੌਜਾਂ ਲੱਭ ਰਹੀਆਂ ਨੇ, ਮੈਂ ਫਿਰ ਵੀ ਤੁਹਾਨੂੰ ਪਨਾਹ ਦਿੱਤੀ ਹੈ ਤੇ ਤੁਸੀਂ ਮੇਰੇ ਤੇ ਹੀ ਇਲਜ਼ਾਮ ਲਗਾ ਰਹੇ ਹੋ ਕਿ ਮੈਂ ਤੁਹਾਡੀ ਸੋਨੇ ਦੀਆਂ ਮੋਹਰਾਂ ਦੀ ਥੈਲੀ ਚੱਕ ਲਈ। ਸੋਨੇ ਦੀਆਂ ਮੋਹਰਾਂ ਦੀ ਥੈਲੀ ਚੋਰੀ ਕਰਦੇ ਸਾਰ ਹੀ ਗੰਗੂ ਦੇ ਤੇਵਰ ਬਦਲ ਗਏ ਸੀ। ਉਸਨੇ ਕਿਹਾ ਕਿ ਮੈਂ ਹੁਣੇ ਮੋਰਿੰਡੇ ਦੇ ਕੋਤਵਾਲ ਕੋਲ ਤੁਹਾਡੀ ਸ਼ਿਕਾਇਤ ਕਰਦਾ। ਉਹ ਤੁਰੰਤ ਪਿੰਡ ਤੋਂ ਬਾਹਰ ਕੁਝ ਹੀ ਦੂਰ ਮੋਰਿੰਡੇ ਦੀ ਕੋਤਵਾਲੀ ਗਿਆ ਤੇ ਉੱਥੇ ਦੇ ਕੋਤਵਾਲ ਜਾਨੀ ਖਾਂ ਤੇ ਮਾਨੀ ਖਾਂ ਨੂੰ ਦੱਸਿਆ ਕਿ ਗੁਰੂ ਜੀ ਦੇ ਛੋਟੇ ਬੱਚੇ ਤੇ ਉਹਨਾਂ ਦੀ ਮਾਤਾ ਗੁਜਰੀ ਮੇਰੇ ਘਰ ਦੇ ਵਿੱਚ ਨੇ, ਤੁਸੀਂ ਖੁਦ ਵੀ ਉਹਨਾਂ ਨੂੰ ਪਕੜ ਕੇ ਸੂਬਾ ਏ ਸਰਹੰਦ ਵਜ਼ੀਰ ਖਾਂ ਤੋਂ ਇਨਾਮ ਦੇ ਹੱਕਦਾਰ ਬਣੋ ਤੇ ਇਹਨਾਂ ਨੂੰ ਪਕੜਾਉਣ ਤੇ ਜੋ ਵਜ਼ੀਰ ਖਾਂ ਵੱਲੋਂ ਇਨਾਮ ਰੱਖਿਆ ਗਿਆ ਹੈ ਉਹ ਇਨਾਮ ਮੈਨੂੰ ਵੀ ਦਿਵਾਓ। ਗੰਗੂ ਬਾਰੇ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਜੀ ਲਾਨਤ ਪਾਉਂਦੇ ਹੋਏ ਲਿਖਦੇ ਨੇ, दुनिया में अपने नाम को बदनाम कर गया, दुश्मन भी जो ना करता वो ये काम कर गया। ਮੋਰਿੰਡਾ ਕੋਤਵਾਲੀ ਦੇ ਇੰਚਾਰਜ ਜਾਨੀ ਖਾਂ ਤੇ ਮਾਨੀ ਖਾਂ ਨੇ ਤੁਰੰਤ ਬਿਨਾਂ ਕਿਸੇ ਦੇਰੀ ਤੋਂ ਮੋਰਿੰਡੇ ਦੀ ਕੋਤਵਾਲੀ ਤੋਂ 3 ਕਿਲੋਮੀਟਰ ਦੂਰ ਪਿੰਡ ਸਹੇੜੀ ਆਪਣੀ ਫੌਜ ਭੇਜੀ ਤੇ ਖੁਦ ਆਪ ਨਾਲ ਗਏ ਤੇ ਗੱਡੇ ਤੇ ਬਿਠਾ ਕੇ ਦੋਨੋਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਮੋਰਿੰਡੇ ਦੀ ਕੋਤਵਾਲੀ ਲੈ ਆਏ ਤੇ ਕੋਤਵਾਲੀ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। 9 ਪੋਹ ਦੀ ਰਾਤ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਇਸ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਅੰਤਾਂ ਦੀ ਠੰਡ ਨਾਲ ਲੜਦਿਆਂ ਭੁੱਖਣ ਭਾਣੇ ਕੱਟੀ। ਜਾਨੀ ਖਾਂ ਤੇ ਮਾਨੀ ਖਾਂ ਵੱਲੋਂ ਸੂਬਾ ਏ ਸਰਹੰਦ ਵਜ਼ੀਰ ਖਾਨ ਨੂੰ ਸੁਨੇਹਾ ਭਿਜਵਾ ਦਿੱਤਾ ਗਿਆ ਕਿ ਗੋਬਿੰਦ ਦੀ ਮਾਤਾ ਤੇ ਉਹਦੇ ਛੋਟੇ ਪੁੱਤਰ ਮੇਰੀ ਗ੍ਰਿਫਤ 'ਚ ਨੇ, ਜਿਸ ਤੇ ਵਜ਼ੀਰ ਖਾਨ ਨੇ ਇਹਨਾਂ ਤਿੰਨਾਂ ਨੂੰ ਸਰਹੰਦ ਭੇਜਣ ਦਾ ਹੁਕਮ ਦੇ ਦਿੱਤਾ। ਅਗਲੇ ਦਿਨ 10 ਪੋਹ ਦੀ ਸਵੇਰ ਇੱਕ ਜਲੂਸ ਦੇ ਰੂਪ ਦੇ ਵਿੱਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਜਾਣ ਦੀ ਤਿਆਰੀ ਕੀਤੀ ਗਈ, ਕਿਉਂਕਿ ਜ਼ਾਲਮ ਹਕੂਮਤ ਲੋਕਾਂ ਨੂੰ ਦਿਖਾਉਣਾ ਚਾਹੁੰਦੀ ਸੀ ਕਿ ਹਕੂਮਤ ਦੇ ਬਾਗੀ ਹੋਣ ਦਾ ਨਤੀਜਾ ਕੀ ਨਿਕਲਦਾ, ਤਾਂ ਜੋ ਲੋਕਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਸਕੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਜਲੂਸ ਦੇ ਵਿੱਚ ਖੜਾ ਕਰ ਲਿਆ ਗਿਆ ਤੇ ਆਲੇ ਦੁਆਲੇ ਸਿਪਾਹੀ ਘੋੜਿਆਂ ਦੇ ਉੱਤੇ ਬੈਠੇ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਹੱਥਾਂ ਦੇ ਵਿੱਚ ਤੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਗਈਆਂ ਤੇ ਉਹਨਾਂ ਨੂੰ ਪੈਦਲ ਤੁਰਾਇਆ ਗਿਆ।
ਛੋਟੇ ਸਾਹਿਬਜ਼ਾਦਿਆਂ ਦੇ ਕਦਮ ਛੋਟੇ ਹੋਣ ਕਰਕੇ ਜਦੋਂ ਉਹ ਚੱਲਦੇ ਚੱਲਦੇ ਹੌਲੀ ਹੋ ਜਾਂਦੇ ਤਾਂ ਉਹਨਾਂ ਦੇ ਪੈਰਾਂ ਤੇ ਤੇ ਲੱਤਾਂ ਤੇ ਛਮਕਾਂ ਮਾਰੀਆਂ ਜਾਂਦੀਆਂ ਤੇ ਕਿਹਾ ਜਾਂਦਾ ਕਿ ਤੇਜ਼ ਚੱਲੋ। ਮੋਰਿੰਡੇ ਤੋਂ ਸਰਹੰਦ ਉਹਨਾਂ ਸਮਿਆਂ ਦੇ ਵਿੱਚ ਤਕਰੀਬਨ 15 ਕੁ ਕਿਲੋਮੀਟਰ ਦੂਰ ਸੀ। ਇੰਨਾ ਲੰਮਾ ਸਫ਼ਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੁੱਖਣ ਭਾਣੇ ਤੇ ਪਿਆਸੇ ਮਾਰਦੇ ਕੁੱਟਦੇ ਜਲੂਸ ਦੇ ਰੂਪ ਵਿੱਚ ਤੁਰਾ ਕੇ ਲਿਆਂਦਾ ਗਿਆ। ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਪਹੁੰਚੇ ਤਾਂ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ ਤੇ ਪੁੱਛਿਆ ਗਿਆ ਕਿ ਇਹਨਾਂ ਨੂੰ ਕਿੱਥੇ ਰੱਖਿਆ ਜਾਏ। ਤਾਂ ਵਜ਼ੀਰ ਖਾਨ ਨੇ ਗੁੱਸੇ 'ਚ ਕਿਹਾ ਕਿ ਇਹ ਕੋਈ ਸ਼ਾਹੀ ਮਹਿਮਾਨ ਨਹੀਂ ਜੋ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਇਹਨਾਂ ਨੂੰ ਕਿੱਥੇ ਰੱਖਿਆ ਜਾਏ। ਤੁਸੀਂ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖੋ, ਨਾ ਇਹਨਾਂ ਨੂੰ ਉੱਪਰ ਲੈਣ ਲਈ ਕੁਝ ਦਿੱਤਾ ਜਾਵੇ ਤੇ ਨਾ ਹੀ ਇਹਨਾਂ ਨੂੰ ਥੱਲੇ ਵਿਛਾਉਣ ਲਈ ਕੁਝ ਦਿੱਤਾ ਜਾਵੇ। ਇਹਨਾਂ ਨੂੰ ਭੁੱਖਾ ਰੱਖਿਆ ਜਾਏ ਤੇ ਜਦ ਤੱਕ ਇਹ ਈਨ ਨਹੀਂ ਮੰਨਦੇ ਉਦ ਤੱਕ ਇਹਨਾਂ ਨੂੰ ਇੱਕ ਅੰਨ ਦਾ ਦਾਣਾ ਤੱਕ ਨਾ ਦਿੱਤਾ ਜਾਏ ਤੇ ਨਾ ਹੀ ਪੀਣ ਲਈ ਪਾਣੀ ਦਾ ਇੱਕ ਤੁਪਕਾ। ਸਰਹੰਦ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਕਾਫੀ ਬੁਰਜ ਬਣੇ ਹੋਏ ਸੀ, ਪਰ ਇਹ ਠੰਡਾ ਬੁਰਜ ਜੋ ਸਭ ਤੋਂ ਉੱਚਾ ਬੁਰਜ ਸੀ ਤੇ ਧਰਤੀ ਤੋਂ ਤਕਰੀਬਨ 140 ਫੁੱਟ ਉੱਚਾ ਸੀ। ਠੰਡਾ ਬੁਰਜ ਉਹਨਾਂ ਸਮਿਆਂ 'ਚ ਵਜ਼ੀਰ ਖਾਨ ਨੇ ਗਰਮੀਆਂ ਦੇ ਵਿੱਚ ਆਰਾਮ ਕਰਨ ਲਈ ਬਣਾਇਆ ਸੀ, ਜੋ ਗਰਮੀਆਂ ਦੇ ਵਿੱਚ ਵੀ ਠੰਡਾ ਰਹਿੰਦਾ ਸੀ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਬੁਰਜ ਗਰਮੀਆਂ ਦੇ ਵਿੱਚ ਵੀ ਠੰਡਾ ਰਹਿੰਦਾ ਸੀ, ਉਹ ਬੁਰਜ ਪੋਹ ਦੇ ਮਹੀਨੇ ਦੀ ਇੰਨੀ ਠੰਡ ਦੇ ਵਿੱਚ ਕਿੰਨਾ ਠੰਡਾ ਹੋਏਗਾ। ਠੰਡੇ ਬੁਰਜ ਦੇ ਨਾਲ ਹੀ ਉਹਨਾਂ ਸਮਿਆਂ ਦੇ ਵਿੱਚ ਇੱਕ ਹੰਸਲਾ ਨਦੀ ਵਹਿੰਦੀ ਸੀ, ਜਿਸ ਦੇ ਨਾਲ ਹਵਾਵਾਂ ਟਕਰਾ ਕੇ ਠੰਡੇ ਬੁਰਜ ਨੂੰ ਹੋਰ ਠੰਡਾ ਕਰ ਦਿੰਦੀਆਂ ਸੀ। ਸਫਰੇ ਸ਼ਹਾਦਤ ਦੇ ਅਗਲੇ ਪ੍ਰਕਰਨਾਂ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਕੀ ਕੀ ਲਾਲਚ ਤੇ ਡਰਾਵੇ ਦਿੱਤੇ ਗਏ, ਕੀ ਕੀ ਸਵਾਲ ਕੀਤੇ ਗਏ ਤੇ ਸਾਹਿਬਜ਼ਾਦਿਆਂ ਨੇ ਉਹਨਾਂ ਦਾ ਕੀ ਜਵਾਬ ਦਿੱਤਾ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.